ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਬਰਨਾਲਾ, ਕਿਉਂਕਿ ਜੇ ਮੈਂ ਗੱਲ ਕਰ ਲਾਂ ਇਸ ਜ਼ਿਲ੍ਹੇ ਦੇ ਵਿੱਚ ਮੈਂ ਕਾਫੀ ਵੀਡੀਓ ਬਣਾਉਣਾ ਰਹਿਣਾ ਤੇ ਲੁਧਿਆਣੇ ਜ਼ਿਲ੍ਹੇ 'ਚ ਵੀ ਜਾਂਦੇ ਰਹਿੰਦੇ। ਇਹ ਨੇੜ ਤੇੜ ਦੇ ਦੋ ਜ਼ਿਲ੍ਹੇ ਨੇ ਜਿਨ੍ਹਾਂ 'ਚ ਆਪਣੇ ਕੋਲੇ ਵੱਧ ਕੰਮ ਹੁੰਦਾ। ਤੇ ਜੇ ਗੱਲ ਕਰ ਲਾ, ਫਾਰਮ ਬਣਾਇਆ ਸੱਜਣ ਨੇ ਨਵਾਂ, ਪਹਿਲਾਂ ਕੰਮ ਕਰਦਾ ਸੀ ਅੰਦਰਲੇ ਬੰਨੇ ਤੇ ਪਹਿਲੀ ਵੀਡੀਓ ਆ ਸੱਜਣੋ ਫਾਰਮ 'ਚੋਂ। ਉਮੀਦ ਕਰਦਾ ਵੀ ਪਿਆਰ ਤੁਸੀਂ ਵਧੀਆ ਦਿਓਗੇ। ਦੋ ਦਿਖਾਉਂਗਾ ਵੱਛੀਆਂ, ਮੂੰਹੋਂ ਦੋ ਦੰਦ ਨੇ ਦੋਨੇ ਸੂਣ ਵਾਲੀਆਂ, ਤੇ ਦੋ ਦਿਖਾਉਂਗਾ ਸੱਜਣੋ ਝੋਟੀਆਂ, ਉਹ ਵੀ ਦੰਦਾਂ 'ਚ ਨੇ ਬਾਈ। ਇੱਕ ਹੈਗੀ ਆ 6 ਦੰਦ ਗੱਭਣਾ ਤੇ ਇੱਕ ਹੈਗੀ ਆ 4 ਦੰਦ ਪਹਿਲਣ ਕੱਟੀ, ਤਾਜੀ ਸੂਈ ਆ। ਥਣ ਥਨੌੜ ਦੀ ਲੇਵੇ ਲੂਵੇ ਦੀ ਐਨ ਓਕੇ ਦੀ ਰਿਪੋਰਟ ਆ। ਤੇ ਆਜੋ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ। ਆ ਜਾਓ ਬਾਈ, ਨਾਮ ਦੱਸ ਦਿਓ ਆਪਣਾ।
ਜੀ ਹਾਂਜੀ ਬਾਈ। ਬਾਈ ਨਾਮ ਬਹਾਦਰ ਸਿੰਘ ਜੀ,
ਠੀਕ ਹੈ ਗੱਲ। ਨਾਮ ਬਹਾਦਰ ਸਿੰਘ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹਾਂ ਠੀਕ ਹੈ ਗੱਲ। ਤੇ ਬਾਕੀ ਜੇ ਗੱਲ ਕਰ ਲਈਏ ਵੀ ਪਹਿਲਾਂ ਆਪਣਾ ਕੰਮ ਅੰਦਰਲੇ ਬੰਨੇ ਕਰਦੇ ਸੀ ਘਰ 'ਚ।
ਹਾਂ, ਪਹਿਲਾਂ ਅੰਦਰ ਕੰਮ ਕਰਦੇ ਸੀਗੇ ਬਾਈ ਜੀ ਆਪਾਂ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਹਾਂ, ਬਾਕੀ ਦੇਖਣ ਵਾਲੇ ਸੱਜਣ ਯਾਰ, ਕਿਉਂਕਿ ਬਾਈ ਹੋਰਾਂ ਦਾ ਕੰਮ ਹੈਗਾ ਪੁਰਾਣਾ, ਲੰਮੇ ਸਮੇਂ ਤੋਂ ਜੇ ਗੱਲ ਕਰ ਲਈਏ ਵਪਾਰ ਦਾ ਤਜਰਬਾ, ਕੰਮ ਪੁਰਾਣਾ ਕਰਦੇ ਨੇ। ਤੇ ਜਿਹੜੇ ਸੱਜਣ ਯਾਰ ਵੀਡੀਓ ਦੇਖਦੇ ਰਹਿੰਦੇ ਨੇ ਉਹਨਾਂ ਨੇ ਬਾਈ ਸਿਆਣ ਵੀ ਲਿਆ ਹੋਣਾ। ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਆ ਰਹੀ ਆ ਤੇ ਮੇਰਾ ਖਿਆਲ ਆ ਦੂਸਰੇ ਚੈਨਲਾਂ ਤੇ ਆਪਣਾ ਮਾਲ ਪਹਿਲਾਂ ਵਿਕਦਾ ਰਿਹਾ ਬਾਈ, ਹਨਾ?
ਹਾਂ ਹਾਂਜੀ ਹਾਂਜੀ ਬਾਈ।
ਹਾਂ, ਇੱਥੋਂ ਕਰ ਲਈਏ ਸਟਾਰਟ ਫਿਰ।
ਹਾਂਜੀ ਹਾਂਜੀ, ਇੱਥੋਂ ਕਰ।
ਆ ਫਾਰਮ ਬਣਾਇਆ ਨਵਾਂ ਤੇ ਬਣਾਇਆ ਵੀ ਸ਼ੌਂਕ ਨਾਲ ਆ, ਉਹ ਵੀ ਦਿਖਾਊਂਗਾ ਤੁਹਾਨੂੰ ਮੈਂ ਵੀਡੀਓ ਦੇ ਐਂਡ ਤੇ ਘੁਮਾ ਕੇ ਕੈਮਰਾ। ਲੈ ਤਰਸ ਆ ਝੋਟੀ ਤੇ ਮਾਰ ਦੇ ਕੈਮਰਾ ਓਏ। ਇਹਦਾ ਕਿਹੜਾ ਸੂਆ ਬਾਈ?
ਇਹ ਭਲੂਣ ਕੱਟੀ ਸੂੰਦੀ ਹੈ ਬਾਈ ਜੀ।
ਖੋਲ ਕੇ ਤੋਰ ਦੋ ਜੀ ਨਾਲ ਨਾਲ। ਸੂਆ ਹੈਗਾ ਪਹਿਲਾ, ਦੰਦਾਂ 'ਚ ਕਿਵੇਂ ਆ ਬਾਈ ਜੇ ਗੱਲ ਕਰ ਲਈਏ?
ਇਹ ਚਾਰ ਦੰਦ ਕੱਟੀ ਹੈ ਬਾਈ ਜੀ। ਠੰਡੀ ਸੀਲਾ, ਕੋਈ ਔਲ ਨਹੀਂ ਮੰਨਦੀ ਜੀ, ਸਾਫ ਸੁਥਰੀ ਹੈ ਜੀ।
ਅੱਛਾ ਠੀਕ ਆ ਜੀ। ਹਾਂ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਸੂਈ ਹੈ ਬਾਈ ਜੀ 10 ਵਜੇ, ਹੁਣ ਬੌਲਾ ਕੱਢਿਆ ਪਿਆ ਬਾਈ ਜੀ ਦਾ 4 ਲੀਟਰ ਜੀ।
ਠੀਕ ਆ ਗੱਲ।
ਹਾਂਜੀ ਹਾਂਜੀ।
ਲੈ ਸੱਜਣੋ, ਸੂਆ ਹੈਗਾ ਪਹਿਲਾ ਤੇ ਦੰਦਾਂ 'ਚ ਹੈਗੀ ਆ ਚਾਰ ਦੰਦ। ਤੇ ਬਾਕੀ ਯਾਰ ਜਿਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ ਨਾ, ਪਹਿਲਣ ਦੇ ਹਿਸਾਬ ਨਾਲ ਬਾਡੀ ਬੂਡੀ ਇਹਦੀ ਬਾ ਕਮਾਲ ਆ। ਉੱਤੇ ਇਹਦੇ ਢਾਂਚੇ ਦੀ ਗੱਲ ਕਰ ਲਾਂ, ਸਟਰਕਚਰ ਦੀ ਗੱਲ ਕਰ ਲਾਂ, ਤੇ ਮੇਨ ਗੱਲ ਆ ਜਿਹੜੀ ਯਾਰ ਇਹਦਾ ਥਣ ਲੱਗਿਆ ਇਹਨੂੰ ਮੁੱਠੀ ਦੀ ਚਬਾਈ ਵਾਲਾ। ਉਹ ਲੈ ਆ ਲਾਣੇਦਾਰਾ ਮੋੜ ਲਿਆਉਣਾ। ਥਣ ਇਹਨੂੰ ਲੱਗਿਆ ਮੁੱਠੀ ਵਾਲਾ ਤੇ ਜਿਹੜਾ ਲੇਵਾ ਇਹਦਾ ਆਪਣਾ ਕਹਿ ਦਿੰਦੇ ਨਾ ਜਿਵੇਂ ਸਟੀਕ ਆਰਡਰ ਕਹਿ ਦਿੰਦੇ, ਸਟੀਕ ਆਰਡਰ ਹੈ ਇਹਦਾ, ਸਟਿਚ ਆਰਡਰ ਵੀ ਕਹਿ ਦਿੰਦੇ ਨੇ ਸੱਜਣਾ। ਤੇ ਬਾਕੀ ਜੇ ਲੇਵੇ 'ਚ ਗੱਲ ਕਰ ਲਈ ਬਈ ਆਪਾਂ ਮਸਟੈਟਸ ਵਗੈਰਾ ਹਨਾ, ਹਾਂ ਬਿਮਾਰੀ ਨਹੀਂ ਆਉਂਦੀ ਇਹ ਲੇਵੇ ਦੇ ਵਿੱਚ।
ਨਾ ਜੀ ਨਾ, ਜਿਵੇਂ ਮਤਲਬ ਹੀ ਨਹੀਂ ਜੀ, ਗੀਨੇ ਵਾਲਾ ਥਣ ਲੱਗਿਆ ਜੀ, ਫੀਟਿੰਗ ਵਾਲਾ ਬਹੁਤ ਚੰਗੀ ਹੈ ਬਾਈ ਜੀ ਚਵਾਈ ਜੀ।
ਚਬਾਈ ਚਬੂਈ ਕਿਵੇਂ ਆ ਦੇਖੀ ਉਹ ਮਾਰ ਕੇ? ਹਾਂ ਚਬਾਈ ਚਬੂਈ ਬਾਕੀ ਸੱਜਣੋਂ ਤੁਹਾਨੂੰ ਇਹਦਾ ਥਣ ਥਨੋਟ ਵੀ ਦੱਸੂਗਾ ਵੀ ਚਬਾਈ ਚਬੂਈ ਇਹਦੀ ਫੋਕੀ ਹੋਊਗੀ ਜਮਾ। ਇਹਦੇ ਪੈਸੇ ਫਿਰ?
ਇਹਦੇ ਪੈਸੇ ਬਾਈ ਫੋਨ ਤੇ ਹੀ ਕਰ ਲਾਂਗੇ ਜੀ ਆਪਾਂ।
ਅੱਛਾ, ਇਹਦਾ ਫੋਨ ਤੇ ਕਰ ਲਾਂਗੇ। ਹਾਂ, ਬਾਹਰ ਜਿੰਨੇ ਕੁ ਰੁਪਈਏ ਉੱਠਦੀ ਆ ਉਹਨਾਂ ਕੁ ਕਰਾਂਗੇ।
ਹਾਂਜੀ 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 ਹਾਂਜੀ।
ਲੈ ਉੱਤੋਂ ਦਿਖਾ ਦੇ ਤਰਸ ਓਏ, ਉਰੋਂ ਬਾਡੀ ਬੂਡੀ ਦਿਖਾ ਦੇ ਪਿਛਾਂਹ ਨੂੰ ਹੋ ਕੇ। ਆਹ ਬਾਡੀ ਬੂਡੀ ਦੱਸਦਾ ਹੁੰਦਾ ਮੈਂ ਤੁਹਾਨੂੰ।
ਅਗਲਾ ਯਾਦ ਰੱਖੂਗਾ ਜੀ ਲੈ ਕੇ ਜਾ ਕੇ ਝੋਟੀ ਨੂੰ ਵੀ ਹਾਂ ਲੈ ਕੇ ਆਏ ਸੀਗੇ ਜੀ।
ਹਾਂ ਠੀਕ ਹੈ ਗੱਲ।
ਦੰਦਾਂ 'ਚ ਕੱਟੀ ਆ ਜੀ, ਇਹਨੇ ਹੋਰ ਵੀ ਮੁੱਠੀ ਕੱਦ ਹੋਰ ਕਰ ਜਾਣਾ ਜੀ ਅਗਲੇ ਸੂਏ ਨੂੰ ਜੀ।
ਹਾਂ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਜਿਹੜਾ ਪਹਿਲੇ ਦੂਜੇ ਸੂਏ ਵਾਲਾ ਜਾਨਵਰ ਹੁੰਦਾ ਬਾਈ, ਉਹ 2-3 ਸੂਏ ਤੱਕ ਅੱਗੇ ਵਾਧਾ ਰਹਿੰਦਾ, ਦੁੱਧ 'ਚ ਵੀ ਵਾਧਾ ਰਹਿੰਦਾ ਤੇ ਜੇ ਗੱਲ ਕਰ ਲਾਂ ਰੇਟ 'ਚ ਵੀ ਵਾਧਾ ਰਹਿੰਦਾ ਹਨਾ?
ਹਾਂਜੀ ਹਾਂਜੀ ਬਾਈ ਜੀ।
ਹਾਂ, ਆ ਭਾਲ ਭੂਲਾ ਕੇ ਪਾਸਾ ਪੂਸਾ ਤਾਂ ਨਹੀਂ ਕੋਈ?
ਨਹੀਂ ਨਹੀਂ, ਇਹ ਬਾਈ ਭਾਲੀ ਆ, ਇੱਕ ਬੱਚਾ ਨਾ ਚੁੰਗ ਜਾਂਦਾ। ਜਿਵੇਂ ਅੱਜ ਤੱਕ ਕਿਹੜਾ ਕੋਈ ਆਪਾਂ ਇਹਦਾ ਦੁੱਧ ਵਰਤੋਂ ਚਾਹੁੰਦਾ ਬਾਈ ਜੀ।
ਠੀਕ ਆ ਗੱਲ। ਹਾਂਜੀ ਹਾਂਜੀ।
ਹਾਂ, ਉਹ ਸਾਈਡ ਸੂਟ ਦੀ ਆਪਣੀ ਗਾਰੰਟੀ ਹੋਊਗੀ, ਬੈਬਾਦੀ ਹੋ ਜਾਂਦਾ ਪਸ਼ੂ ਨੂੰ, ਜਿਵੇਂ ਇੱਧਰ ਬੈਠ ਗਿਆ ਤਾਂ ਇੱਧਰ ਹੋ ਜਾਂਦਾ।
ਹਾਂ, ਥਣ ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਜੀ।
ਆ ਬੱਚਾ ਇਹਦੇ ਨਾਲ ਹੈਗਾ ਮੇਲ ਕਾਫ। ਬਾਕੀ ਜੇ ਥਣ ਥੁਣ ਦੀ ਗੱਲ ਕਰ ਲਈਏ ਲਾਜਵਾਬ ਆ। ਹੁਣ ਤਾਂ ਸਹੀ ਤੇ ਮਾਰਦੇ ਕੈਮਰਾ, ਇਹ ਵੀ ਖੋਲ ਕੇ ਤੋਰ ਦਿਓ ਜੀ, ਇਹ ਵੀ ਤੋਰ ਦੇ ਲਾਣੇਦਾਰਾ। ਇਹਦਾ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਅੱਛਾ, ਇਹ ਸੂੰਦੀ ਆ ਦੂਜਾ ਸੂਆ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ ਬਾਈ ਜੀ ਹਜੇ ਹਫਤਾ ਜੀ।
ਇੱਕ ਹਫ਼ਤੇ ਦੀ ਕੱਚੀ ਆ। ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਜਿੱਥੋਂ ਆਪਾਂ ਖਰੀਦੀ ਆ ਮਾਲਕਾਂ ਤੋਂ?
ਇਹ ਦੁੱਧ ਇਹਨੇ 13 ਲੀਟਰ ਕੱਢਿਆ ਹੋਇਆ ਜੀ ਪਹਿਲੇ ਸੂਏ ਜੀ ਇਹਨੇ।
ਪਹਿਲਣ ਨੇ ਕੱਢਿਆ 13 ਤੇ ਇੱਕ ਹਫ਼ਤੇ ਦੀ ਕੱਚੀ ਆ। ਤੇ ਬਾਕੀ ਥਣ ਥਨੌੜ ਦੀ ਸੱਜਣੋ ਇਹ ਵੀ ਯਾਰ ਲਾਜਵਾਬ ਆ ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਯਾਰ ਵਪਾਰੀ ਵੀਰ ਅਕਸਰ ਥੱਲੇ ਦਾ ਪਾਸ ਜਾਨਵਰ ਤੇ ਥਣ ਥਨੌੜ ਦਾ ਚੰਗਾ ਲੈ ਕੇ ਆਉਂਦੇ ਨੇ, ਕਿਉਂਕਿ ਉਹਨਾਂ ਨੇ ਵੀ ਯਾਰ ਕਿਹੜਾ ਪੜਨ ਲਾਉਣੀਆਂ ਹੁੰਦੀਆਂ ਚੀਜ਼ਾਂ, ਅੱਗੇ ਸੇਲ ਕਰਨੀਆਂ ਹੁੰਦੀਆਂ। ਲੈ ਇੱਥੇ ਤੋਂ ਤਰਸ ਲੰਬਾਈ ਲੰਬੂਈ ਵੀ ਦਿਖਾ ਦੇ ਝੋਟੀ ਦੀ। ਸੂਆ ਇਹਦਾ ਹੈਗਾ ਦੂਜਾ। ਦੰਦਾਂ 'ਚ ਕਿਵੇਂ ਆ?
ਦੰਦਾਂ ਦੇ 6 ਦੰਦ ਆ ਬਾਈ ਜੀ।
ਦੰਦਾਂ 'ਚ 6 ਦੰਦ ਆ। ਲੈ ਆਓ ਜੀ, ਐ ਨੂੰ ਲੈ ਆਓ। ਬਾਕੀ ਬਾਡੀ ਬੂਡੀ ਕਮਾਲ ਦੀ ਆ ਦੂਜੇ ਸੂਏ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਬਾਈ।
ਬਾਡੀ ਬੂਡੀ ਸੱਜਣੋਂ ਕਮਾਲ ਦੀ ਆ, ਥਣ ਥਣੌਟ ਵੀ ਚੰਗਾ ਲੱਗਿਆ। ਤੇ 13 ਕਿਲੋ ਦਾ ਰਿਕਾਰਡ ਦੱਸਿਆ ਬਾਈ ਇਹਦਾ।
ਹਾਂ, 13 ਕਿਲੋ ਭਲੂਣ ਦਾ ਦੁੱਧ ਕੱਢਿਆ ਪਿਆ ਜੀ।
ਇਸ ਵਾਰੀ ਕਿੰਨੀ ਕੁ ਉਮੀਦ ਆ?
ਐਤਕੀ ਹੈਗਾ ਜੀ ਵੀ 14 ਤੋਂ 15 ਲੀਟਰ ਦੁੱਧ ਕੱਢ ਦੂ ਜੀ ਝੋਟੀ।
14 15 ਪਾ ਸਕਦੀ ਆ ਹਨਾ।
ਠੰਡੀ ਸੀਲ ਬਹੁਤ ਆ ਜੀ ਝੋਟੀ, ਐ ਪੰਡ ਲੇਵੇ ਦੀ ਲਾ ਲੈਣੀ ਆ ਜੀ ਇਹਨੇ।
ਹਾਂ, ਬਾਡੀ ਬੂਡੀ ਦੀ
ਹਜੇ ਕੱਚੀ ਜ਼ਰੂਰ ਆ ਜੀ, ਹਫਤਾ ਲੈ ਜੂ।
ਆ ਬਾਡੀ ਬੂਡੀ ਦੀ ਲਾਜਵਾਬ ਆ ਸੱਜਣੋ। ਪੈਸੇ ਇਹਦੇ ਵੀ ਫੋਨ ਤੇ ਦੱਸਾਂਗੇ।
ਹਾਂ, ਇਹਦੇ ਵੀ ਫੋਨ ਤੇ ਕਰਾਂਗੇ ਜੀ।
ਓਏ ਹੁਣ ਇਹ ਤੇ ਮਾਰਦੇ ਕੈਮਰਾ ਧਰ ਓਏ। ਆਹ ਆਈਟਮ ਲੱਗੀ ਮੈਨੂੰ ਜਨੀਕ ਜੀ ਬਾਈ ਦੀ, ਇਹਦਾ ਕਲਰ ਕੁਲਰ ਜਿਹਾ ਬੜਾ ਜਨੀਕ ਲੱਗਿਆ। ਇਹ ਨਸਲ ਕਿਹੜੀ ਆ ਬਾਈ?
ਇਹ ਸਾਹੀਵਾਲ ਦਾ ਕ੍ਰਾਸ ਆ ਜਾਂਦਾ ਜੀ।
ਇਹ ਵੀ ਤੋਰ ਦੋ ਜੀ। HF ਨਾਲ ਆ ਜਾਂਦਾ ਕਿ ਕਿਹੜੀ ਨਸਲ ਨਾਲ ਆ ਜਾਂਦਾ?
ਹਾਂਜੀ ਹਾਂਜੀ, ਇਹ ਸਾਹੀਵਾਲ ਐਰ ਸ਼ਹਿਰ ਜੀ ਲਾ ਲਈਏ ਜੀ ਆਪਾਂ।
ਅੱਛਾ, ਹਾਂ, ਟ੍ਰੈਂਡ ਜ਼ਿਆਦਾ ਜਿਵੇਂ ਕਹਿੰਦੇ ਨੇ ਲਾਲ ਜਿਹਾ ਰੰਗ ਐਰ ਸ਼ਹਿਰ ਕਹਿੰਦੇ ਨੇ ਹਨਾ।
ਹਾਂਜੀ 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 ਹਾਂਜੀ।
ਦੰਦਾਂ 'ਚ ਕਿਵੇਂ ਆ ਬਾਈ ਇਹ?
ਇਹ ਦੰਦਾਂ 'ਚ ਦੋ ਦੰਦ ਆ ਜੀ।
ਆਹ ਦੋ ਦੰਦ ਦੇ ਹਿਸਾਬ ਨਾਲ ਬਾਡੀ ਬੂਡੀ ਬਹੁਤ ਆ ਬਾਈ ਇਹਦੀ ਯਾਰ।
ਹਾਂ, ਪਲੀ ਹੋਈ ਹੈ ਜੀ ਬਾਈ।
ਆ ਬਾਡੀ ਬੂਡੀ ਸੱਜਣੋਂ ਬਹੁਤ ਆ, ਮੂੰਹੋਂ ਹੈਗੀ ਆ ਦੋ ਦੰਦ। ਦੇਖਣ ਨੂੰ ਤੁਹਾਨੂੰ ਯਾਰ ਐਂ ਲੱਗੂਗੀ ਜਿਵੇਂ ਇਹ ਦੂਜਾ ਸੂਆ ਜਾਨਵਰ ਹੋਵੇ, ਜਿਵੇਂ ਬਾਡੀ ਆ ਬਾਈ ਇਹਦੀ।
ਹਾਂਜੀ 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 ਹਾਂਜੀ।
ਬਾ ਘੁਮਾ ਲਿਆਓ ਜੀ, ਉਰਾਂ ਨੂੰ ਲੈ ਆਓ। ਇਹ ਦਿਨ ਕਿੰਨੇ ਕੱਢਦੀ ਆ ਬਾਈ?
ਇਹ ਹਜੇ ਹਫਤਾ ਬਾਕੀ ਹੈ ਜੀ ਇਹਦਾ।
ਇੱਕ ਹਫਤਾ, ਹਫਤੇ ਨੂੰ ਬਣਾ ਲੂ ਲੇਵਾ ਬਹੁਤ ਹਨਾ।
ਹਾਂਜੀ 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 ਹਾਂਜੀ।
ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਆਪਣੇ ਅੰਦਾਜ਼ੇ?
ਲੇਟ ਲੇਟ ਕੇ ਸੂਗੀ ਦੁੱਧ ਇਹ ਘੱਟੋ ਘੱਟ ਨਾ ਵਾਲਾ ਜੀ 22 ਤੋਂ 24 ਲੀਟਰ ਦੁੱਧ ਕੱਢਣਾ ਜੀ ਬੱਸੀ ਨੇ ਪਹਿਲੇ ਸੂਏ।
ਤੁਰੂਗੀ ਜਿਵੇਂ ਕਹਿਣਾ ਹੁਣ ਅਕਸਰ ਪਹਿਲਵਾਨਾਂ ਵਾਂਗੂ ਤਰਸੇ ਬੱਚੀ ਤੁਰੂਗੀ ਉਹ ਪਹਿਲਵਾਨਾਂ ਵਾਂਗੂ।
ਹਾਂਜੀ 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 ਹਾਂਜੀ
ਅਗਲੇ ਬੰਨੇ ਵੀ ਦਿਖਾ ਦੇ, ਉਹਨਾਂ ਲਿਆ ਕੈਮਰਾ ਇਧਰਲੇ ਬੰਨੇ ਵੀ ਮਾਰ ਦੇ, ਕਿਉਂਕਿ ਭਲ ਭੁਲ ਲੱਗ ਗਈ ਮਾੜੀ ਮੋਟੀ ਕਰਨਾ ਹਨਾ।
ਹਾਂਜੀ ਹਾਂਜੀ। ਭਲ ਭੁਲ ਹੈਗੀ ਆ, ਊਂ ਠੰਡੀ ਸੀਲ ਆ ਬਾਈ, ਉਦਾਂ ਨਹੀਂ ਹੈਗੀ ਵੀ ਲੱਤਾਂ ਲੁੱਤਾਂ ਮਾਰਨ ਵਾਲੀ ਹੋਊਗੀ।
ਠੀਕ ਆ ਗੱਲ ਆ।
ਹਾਂਜੀ ਹਾਂਜੀ, ਜਿਵੇਂ ਮਰਜ਼ੀ।
ਥਣ ਥਣੋਟੇ ਵੀ ਟੌਪ ਦਾ ਬਣਾਊ ਮੁੱਠੀ ਵਾਲਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਯਾਰ ਹੈਗਾ ਗਰਮੀ ਵਾਲਾ ਤੋਹਫਾ ਜਿਹੜੇ ਸੱਜਣ ਨੇ ਲਿਜਾਣਾ, ਇਹਨੂੰ ਚਾਹੇ ਯਾਰ ਧੁੱਪੇ ਗਰਮੀ ਜਿਵੇਂ ਮਰਜ਼ੀ ਬੰਨੀ ਰੱਖਿਓ।
ਹਾਂਜੀ ਹਾਂਜੀ ਹਾਂਜੀ।
ਇਹ ਗਰਮੀ ਵਾਲੀਆਂ ਚੀਜ਼ਾਂ ਆ ਗਈਆਂ। ਇਹਦੇ ਪੈਸੇ ਦੱਸ ਦੇ ਕਿੰਨੇ ਲਵਾਂਗੇ?
ਇਹਦਾ ਮੁੱਲ ਬਾਈ 70,000 ਕਰਦੇ ਆ, 65,000 ਦੀ ਬੱਸੀ ਦੇ ਦਾਂਗੇ।
65 ਚੋਂ ਕਰ ਦਾਂਗੇ ਮਾਨਤਾਨ।
ਹਾਂ, ਕਰ ਦਾਂਗੇ ਜੀ 65 ਤੋਂ ਮਾਨ ਤਾਂ।
ਲੈ 65,000 ਚੋਂ ਸੱਜਣੋਂ ਮਾਨਤਾਨ ਹੋ ਜੂ, ਛੋਟ ਛੱਪਾ ਬਾਈ ਕਰ ਦੂ, ਇਹੀ ਜੀ ਗੱਲ ਨਹੀਂ ਆਏਗੇ ਸੱਜਣ ਨੂੰ। ਲੈ ਤਰ ਸਾਹਿਬ ਅੱਛੀ ਤੇ ਮਾਰਦੇ ਕੈਮਰਾ ਬਾਈ, ਲੈ ਤੋਰ ਦੇ ਲਾਣੇਦਾਰ ਆਏ ਨੂੰ। ਇਹਦਾ ਕਿਹੜਾ ਸੂਆ ਬਾਈ?
ਇਹ ਭਲੂਣ ਸੂੰਦੀ ਹੈ ਜੀ, ਦੋ ਦੰਦ ਆ ਬੱਸੀ ਜੀ ਇਹ।
ਦੰਦਾਂ 'ਚ ਕਿਵੇਂ ਆ? ਅੱਛਾ, ਮੂੰਹੋਂ ਹੈਗੀ ਆ ਦੋ ਦੰਦ, ਸੂੰਦੀ ਆ ਸੱਜਣੋਂ ਪਹਿਲਾ ਸੂਆ। ਤੇ ਬਾਕੀ ਯਾਰ ਜਿਹਦੀ ਸ਼ਕੀਨੀ ਸ਼ਕੂਨੀ ਦੀ ਗੱਲ ਕਰ ਲਈ, ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿ ਦਿੰਦੇ ਅਕਸਰ ਮੇਲਿਆਂ ਦੇ ਵਿੱਚ ਨੁਕਰੇ ਘੋੜੇ ਤੁਸੀਂ ਮੁਕਤਸਰ ਮੰਡੀ ਤੇ ਦੇਖਦੇ ਹੋਵੋਗੇ, ਉਹ ਗੱਲਬਾਤ ਹੈ ਇਹਦੀ ਨੁਕਰੇ ਘੋੜਿਆਂ ਵਾਲੀ। ਸੂਆ ਪਹਿਲਾ, ਮੂੰਹੋਂ ਦੋ ਦੰਦ ਆ ਤੇ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਬਾਡੀ ਬੂਡੀ ਇਹਦੀ ਲਾਜਵਾਬ ਆ। ਧੋਰ ਦੇ ਲਾਣੇਦਾਰ ਇਹਨੂੰ। ਉਹ ਕਈ ਵਾਰੀ ਤਲਿਆਰਾ ਤਲੂਰਾ ਨਹੀਂ ਪਾਇਆ ਹੁੰਦਾ ਘਰਾਂ 'ਚ, ਤਾਂ ਕਰਕੇ ਪਸ਼ੂ ਡਾਲਾਂਦਾ ਗੇਰ ਥੋੜਾ ਜਿਹਾ ਨਾ ਬਾਈ।
ਹਾਂਜੀ ਹਾਂਜੀ ਬਾਈ।
ਹਾਂ, ਘਰਾਂ 'ਚ ਸੰਗਲ ਸੁੰਗਲ ਪਾਇਆ ਹੋਇਆ ਹੁੰਦਾ।
ਜੱਕ ਮੰਨ ਜਾਂਦਾ ਜੀ ਪਸ਼ੂ।
ਇਹ ਦਿਨ ਕਿੰਨੇ ਕੱਢਦੀ ਆ ਬਾਈ?
ਇਹ 15 ਦਿਨ ਲੈ ਜੂ ਬਾਈ ਜੀ ਹਜੇ।
ਅੱਛਾ, 15 ਦਿਨ ਦੀ ਕੱਚੀ ਆ।
ਹਾਂ ਹਾਂ, 15 ਦਿਨ ਬਾਕੀ ਆ ਜੀ ਇਹਦੇ।
ਇਹਦੇ ਕਿੰਨੇ ਕੁ ਪੈਸੇ ਲਵਾਂਗੇ ਆਪਾਂ?
ਇਹਦਾ ਬਾਈ ਜੀ ਮੁੱਲ ਕਰਦੇ ਆ ਜੀ 80,000 ਜੀ।
ਹਾਂਜੀ।
75,000 ਦੀ ਵੱਛੀ ਦੇਵਾਂਗੇ ਜੀ ਇਹ।
ਇਹ ਦੇ ਦਾਂਗੇ 75 ਦੀ। ਉਹ ਸਾਮ ਸੂਮ ਵਾਲੇ ਛੱਡ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਸਮਾਈ ਸਮੂਈ ਵਾਲੇ ਪੈਸੇ ਤੁਹਾਨੂੰ ਛੱਡ ਦਾਂਗੇ ਬਾਈ ਕਹਿੰਦਾ, ਇਹੀ ਜੀ ਗੱਲ ਨਹੀਂ, ਕਿਉਂਕਿ 10 ਤੋਂ 15 ਦਿਨ ਦੀ ਕੱਚੀ ਆ। ਲੈ ਸੱਜਣੋ, ਇਹ ਵੱਛੀ ਬਾਈ ਕਹਿੰਦਾ ਯਾਰ ਆਪਾਂ ਦੇ ਦਾਂਗੇ 75 ਦੀ, ਸੂਆ ਪਹਿਲਾ, ਮੂੰਹੋਂ ਦੋ ਦੰਦ ਆ ਤੇ ਠੰਡੀ ਸੀਲ ਵੀ ਯਾਰ ਬਹੁਤ ਹੈ। ਬਾਕੀ ਜੇ ਗੱਲ ਕਰ ਲੈ ਇਸ ਨਸਲ ਦੀ ਜਾਂ ਜਰਸੀ ਨਸਲ ਦੀਆਂ ਜਿਹੜੀਆਂ ਗਾਵਾਂ ਹੁੰਦੀਆਂ ਨੇ, ਇਹ ਸੱਜਣੋ ਅਕਸਰ ਠੰਡੀਆਂ ਸੀਲ ਹੀ ਪਾਈਆਂ ਜਾਂਦੀਆਂ ਨੇ ਕਿਉਂਕਿ
ਚਾਹੇ ਬਾਈ ਜਵਾਕ ਵੜ ਵੜ ਨਿਕਲੀ ਜਾਣ, ਥੱਲੇ ਦੀ ਕੋਈ ਦਿੱਕਤ ਨਹੀਂ, ਲੱਤ ਲੁੱਤ ਨਹੀਂ ਮਾਰਨ ਵਾਲੀ ਹੈਗੀ ਜੀ। ਠੰਡੀ ਸੀਲ ਵੱਛੀ ਹੈ ਜੀ ਪੂਰੀ।
ਠੀਕ ਹੈ ਗੱਲ। ਹਾਂ, ਦਿਨ ਕੱਢ ਦੂਗੀ ਭਾਈ ਇਹ 15 ਹਨਾ?
15 ਦਿਨਾਂ ਦੀ ਕੱਚੀ ਆ ਜੀ ਹਲੇ।
ਆ 15 ਦਿਨ ਦੀ ਕੱਚੀ ਆ, ਪਰ ਬਾਡੀ ਬੂਡੀ ਬਹੁਤ ਆ ਯਾਰ ਗਾਂ ਦੀ। ਜੇ ਗੱਲ ਕਰ ਲਈਏ ਪਹਿਲੇ ਸੂਏ ਦੇ ਹਿਸਾਬ ਨਾਲ, ਇਹ 75 ਚੋਂ ਵੀ ਮਾਨਤਾਨ ਬਾਈ ਕਰ ਦੂ ਜਿਹੜੇ ਸੱਜਣ ਨੂੰ ਪਸੰਦ ਆਊਗੀ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਬਾਈ 99148 ਜੀ 10197 ਜੀ।
ਇੱਕ ਵਾਰੀ ਫਿਰ ਬੋਲ ਦਿਓ।
99148 ਬਾਈ ਜੀ 10197 ਜੀ।
ਹਾਂ, ਲੋਕੇਸ਼ਨ ਦੱਸ ਦਿਓ ਆਪਣੀ।
ਬਾਈ ਪਿੰਡ ਧੌਲਾ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਜ਼ਿਲ੍ਹਾ ਬਰਨਾਲਾ। ਲੈ ਸੱਜਣੋ, ਪਿੰਡ ਹੈਗਾ ਬਾਈ ਦਾ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਕੀ ਇਹਨਾਂ ਜਾਨਵਰਾਂ ਚੋਂ ਬਾਈ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।